ਪੰਜਾਬ ਸਰਕਾਰ ਵੱਲੋਂ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਅਸਲ ਦੇ ਵਿੱਚ ਮੋਹਾਲੀ ਦੇ ਵਿੱਚ ਅਮਰੂਦ ਬਾਗ ਘੁਟਾਲਾ ਹੋਇਆ ਸੀ, ਜਿਸ ਦੇ ਚੱਲਦਿਆਂ ਹੁਣ ਪੰਜਾਬ ਸਰਕਾਰ ਨੇ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ। ਇਸ ਬਾਗ ਘੁਟਾਲੇ ਦੇ ਵਿੱਚ ਬਹੁਤ ਸਾਰੇ ਵੀਆਈਪੀ ਲੋਕ ਵੀ ਸ਼ਾਮਲ ਹਨ, ਜਿਨ੍ਹਾਂ ਵਿੱਚ ਪੰਜਾਬ ਦੇ ਆਈਏਐਸ ਅਫਸਰਾਂ ਦੀਆਂ ਪਤਨੀਆਂ ਦੇ ਵੀ ਨਾਮ ਸ਼ਾਮਲ ਸਨ ਇਸ ਘਪਲੇ ਦੇ ਵਿੱਚ। ਹੁਣ ਸਰਕਾਰ ਨੇ ਇੱਕ ਫੈਸਲੇ ਦੇ ਤਹਿਤ ਕਾਰਵਾਈ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ। ਪੂਰੀ ਖਬਰ ਹੈ ਕਿ ਜ਼ਮੀਨ ਖਰੀਦਣ ਪਿੱਛੋਂ ਉਸ ਉੱਤੇ ਅਮਰੂਦਾਂ ਦੇ ਬਾਗ ਦਿਖਾ ਕੇ ਮੁਆਵਜ਼ਾ ਲੈਣ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮਾਲੀਆ ਅਧਿਕਾਰੀ ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਕਰੀਬ ਇੱਕ ਸੌ ਚਾਲੀ ਕਰੋੜ ਰੁਪਏ ਦੇ ਇਸ ਘੁਟਾਲੇ ਵਿੱਚ ਦੋ ਆਈਏਐਸ ਅਫਸਰਾਂ ਦੀਆਂ ਘਰਵਾਲੀਆਂ ਸਮੇਤ ਕਈ ਹਾਈ ਪ੍ਰੋਫਾਈਲ ਲੋਕ ਵੀ ਸ਼ਾਮਲ ਸਨ। naib tehsildar jaskaran singh ਤੇ ਇਹ ਕੇਸ ਚਲਾਉਣ ਦੀ ਮਨਜ਼ੂਰੀ ਪੰਜਾਬ ਦੇ ਵਧੀਕ ਮੁੱਖ ਸਕੱਤਰ ਰੈਵਨਿਊ ਵਿਭਾਗ ਦੇ anurag verma ਨੇ ਮਨਜ਼ੂਰੀ ਦਿੱਤੀ ਹੈ, ਜਿਸ ਨਾਲ ਅਦਾਲਤ ਵਿੱਚ ਉਹਨਾਂ ਖਿਲਾਫ ਮੁਕੱਦਮਾ ਚਲਾਉਣ ਦਾ ਹੁਣ ਰਾਹ ਪੱਧਰਾ ਹੋ ਗਿਆ ਹੈ। ਜਸਕਰਨ ਸਿੰਘ ਨੇ ਕਥਿਤ ਤੌਰ ਤੇ ਦੋ ਸੀਨੀਅਰ ਆਈਏਐਸ ਅਧਿਕਾਰੀਆਂ ਦੀਆਂ ਪਤਨੀਆਂ ਸਣੇ ਇੱਕ ਸੌ ਇੱਕ ਲਾਭਪਾਤਰੀਆਂ ਨੂੰ ਇੱਕ ਸੌ ਤੇਈ ਕਰੋੜ ਰੁਪਏ ਤੋਂ ਜ਼ਿਆਦਾ ਮੁਆਵਜ਼ਾ ਦੇਣ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਮੋਹਾਲੀ ਦੇ ਐਰੋਸਿਟੀ ਨੇੜੇ ਜਿਨ੍ਹਾਂ ਸੱਤ ਬਲਾਕਾਂ ਨੂੰ ਵਿਕਸਿਤ ਕੀਤਾ ਜਾਣਾ ਸੀ, ਉਹਨਾਂ 'ਚ ਏ ਬਲਾਕ ਲਈ ਐਕਵਾਇਰ ਕੀਤੀ ਗਈ ਜ਼ਮੀਨ ਦੇ ਬਦਲੇ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਣਾ ਸੀ, ਪਰ ਉੱਚ ਅਹੁਦੇ ਤੇ ਬੈਠੇ ਕੁਝ ਅਧਿਕਾਰੀਆਂ ਨੇ ਅਜਿਹੀ ਸਕੀਮ ਘੜੀ ਜਿਸ ਨਾਲ ਸਰਕਾਰ ਨੂੰ ਹੀ ਚੂਨਾ ਲਗਾ ਦਿੱਤਾ। ਦੋਸ਼ ਲੱਗੇ ਸਨ ਕਿ ਇਹਨਾਂ ਅਧਿਕਾਰੀਆਂ ਨੇ ਜ਼ਮੀਨ ਦੇ ਵਿੱਚ ਅਮਰੂਦ ਦੇ ਬੂਟੇ ਲਗਾ ਦਿੱਤੇ ਹੈਗੇ ਔਰ ਜਿਹੜੀਆਂ ਗਾਈਡਲਾਈਨ ਸੀ ਖੇਤੀਬਾੜੀ ਯੂਨੀਵਰਸਿਟੀਆਂ, ਉਹਦੀਆਂ ਵੀ ਧੱਜੀਆਂ ਉਡਾ ਦਿੱਤੀਆਂ। ਅਮਰੂਦਾਂ ਦੇ ਬੂਟੇ ਪੌਦੇ ਲਗਾ ਕੇ ਇੰਨੇ ਵੱਡੇ ਦਿਖਾ ਦਿੱਤੇ ਗਏ ਜਿਹੜਾ ਮੁਆਵਜ਼ਾ ਵੱਧ ਤੋਂ ਵੱਧ ਹਾਸਲ ਕੀਤਾ ਜਾਵੇ। ਤੇ ਹੁਣ ਸਾਰੇ ਬੁਰੀ ਤਰ੍ਹਾਂ ਫਸੇ ਹੋਏ ਨੇ, ਕਿਉਂਕਿ ਹੁਣ ਪੰਜਾਬ ਸਰਕਾਰ ਵੱਲੋਂ ਉਸ ਅਫਸਰ ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ ਜਿਸ ਦੀ ਭੂਮਿਕਾ ਦੇ ਤਹਿਤ ਦੋ ਆਈਏਐਸ ਅਫਸਰਾਂ ਦੀਆਂ ਪਤਨੀਆਂ ਦੇ ਖਾਤੇ ਦੇ ਵਿੱਚ ਜਾਂ ਹੋਰਨਾਂ ਹਾਈ ਪ੍ਰੋਫਾਈਲ ਲੋਕਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਮੁਆਵਜ਼ਾ ਗਿਆ ਸੀ। ਇਹਨਾਂ ਤੇ ਦੋਸ਼ ਲੱਗੇ ਸੀ ਕਿ ਇਹਨਾਂ ਨੇ ਅਮਰੂਦ ਦੇ ਬਾਗ ਦਿਖਾ ਕੇ ਵੱਧ ਤੋਂ ਵੱਧ ਜਿਹੜਾ ਵਾ ਉਹ ਮੁਆਵਜ਼ਾ ਕਲੇਮ ਕੀਤਾ ਸੀ। ਇਸ ਦਾ ਪਰਦਾਫਾਸ਼ ਹੋਣ ਤੇ ਵਿਜੀਲੈਂਸ ਨੇ ਫਿਰ ਕੇਸ ਦਰਜ ਕੀਤਾ ਹੈ। ਵੀਹ ਸੌ ਬਾਈ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀ। ਨਾਇਬ ਤਹਿਸੀਲਦਾਰ ਨੇ ਇੱਕ ਸੌ ਇੱਕ ਲਾਭਪਾਤਰੀਆਂ ਨੂੰ ਕਰੀਬ ਇੱਕ ਸੌ ਤੇਈ ਕਰੋੜ ਤੋਂ ਵੱਧ ਰਕਮ ਮੁਆਵਜ਼ੇ ਦੇ ਤੌਰ ਤੇ ਵੰਡੀ ਸੀ। ਮਾਮਲੇ ਵਿੱਚ ਸੱਤ ਸਰਕਾਰੀ ਮੁਲਾਜ਼ਮ ਤੇ ਸੋਲਾਂ ਹੋਰ ਵਿਅਕਤੀ ਵੀ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਕਈਆਂ ਨੂੰ ਜ਼ਮਾਨਤ ਵੀ ਮਿਲ ਚੁੱਕੀ ਹੈ।
ਔਰ ਇਸ ਮਾਮਲੇ ਵਿੱਚ ਇਹ ਇਸਤਗਾਸਾ ਦੀ ਇਹ ਤੀਸਰੀ ਮਨਜ਼ੂਰੀ ਵੀ ਦੱਸੀ ਗਈ ਹੈ। ਇਸ ਸਾਲ ਜਨਵਰੀ ਮਹੀਨੇ ਦੇ ਵਿੱਚ ਬਾਗਬਾਨੀ ਵਿਕਾਸ ਅਧਿਕਾਰੀ ਜਸਪ੍ਰੀਤ ਸਿੰਘ ਸਿੱਧੂ ਅਤੇ ਵਿਸ਼ਾਲੀ ਖਿਲਾਫ ਵੀ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਸਰਕਾਰ ਵੱਲੋਂ ਦਿੱਤੀ ਗਈ ਸੀ। ਇਸੇ ਟਾਊਨਸ਼ਿਪ ਨਾਲ ਲੱਗਦੇ ਪੰਜ ਹੋਰ ਬਲਾਕਾਂ ਨੂੰ ਵੀ ਵਿਕਸਿਤ ਕਰਨ ਦੀ ਮਨਜ਼ੂਰੀ ਦਿੱਤੀ ਗਈ ਹੈ। ਹੁਣ ਇਸ ਜ਼ਮੀਨ ਤੇ ਨਵੀਂ ਲੈਂਡ ਪੂਲਿੰਗ ਨੀਤੀ ਤਹਿਤ ਟਾਊਨਸ਼ਿਪ ਵਿਕਸਿਤ ਕੀਤੀ ਜਾਏਗੀ। ਹੁਣ ਇਸ ਮਸਲੇ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਨਵੇਂ ਰੋਜ਼ ਹੀ ਨਵੇਂ ਮੋੜ ਆਏ ਸੀ। ਹਾਲਾਂਕਿ ਵਿਜੀਲੈਂਸ ਬਿਊਰੋ ਵੱਲੋਂ ਇਸ ਮਸਲੇ ਦੇ ਵਿੱਚ ਕਈ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ ਵਿਧਵਾ ਔਰਤ ਤੇ ਕਈ ਨੱਬੇ ਨੱਬੇ ਸਾਲ ਦੀਆਂ ਵਿਧਵਾਵਾਂ ਔਰਤਾਂ ਜਾਂ ਹੋਰ ਬੀਬੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਕਈ ਹੋਰ ਵੀ ਲੋਕ ਜਿਹੜੇ ਗ੍ਰਿਫਤਾਰ ਕੀਤੇ ਗਏ ਸੀ, ਮਾਮਲਾ ਰਜਿਸਟਰਡ ਹੋ ਗਿਆ ਸੀ, ਕਈਆਂ ਨੇ ਜ਼ਮਾਨਤ ਵੀ ਅਰਜ਼ੀ ਦਾਖਲ ਕਰ ਦਿੱਤੀ ਸੀ, ਲੇਕਿਨ ਫਿਰ ਆਈਏਐਸ ਅਫਸਰਾਂ ਦੇ ਘਰ ਵਾਲੀਆਂ ਦੇ ਨਾਮ ਆ ਗਏ ਤੇ ਵਿਜੀਲੈਂਸ ਬਿਊਰੋ ਵੱਲੋਂ ਵੀ ਯੂ ਟਰਨ ਲੈ ਲਿਆ ਗਿਆ। ਫਿਰ ਸਰਕਾਰ ਨੇ, ਸਰਕਾਰ ਦੇ ਅਧਿਕਾਰੀਆਂ ਨੇ ਇਹੋ ਸਕੀਮ ਘੜੀ ਕਿ ਉਹਨਾਂ ਨੇ ਅਦਾਲਤ ਦੇ ਵਿੱਚ ਇਹ ਐਫੀਡੇਵਿਟ ਦਾਖਲ ਕਰ ਦਿੱਤੇ ਕਿ ਜਿਹੜਾ ਉਹਨਾਂ ਨੇ ਜਿਹੜਾ ਮੁਆਵਜ਼ਾ ਲਿਆ ਸੀ ਉਹ ਵਾਪਸ ਕੀਤਾ ਜਾਂਦਾ ਹੈਗਾ। ਤੇ ਫਿਰ ਬਹੁਤ ਸਾਰਿਆਂ ਨੇ ਜਿਹੜੇ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਆਏ ਸੀ, ਉਹਨਾਂ ਨੇ ਪੈਸੇ ਜਮ੍ਹਾਂ ਕਰਵਾ ਦਿੱਤੇ ਸੀ ਤੇ ਉਹ ਸਰਕਾਰ ਦੀ ਮਿਹਰਬਾਨੀ ਕਾਰਨ ਖੁਦ ਨੂੰ ਕਲੀਨ ਚਿੱਟ ਹਾਸਲ ਕਰ ਚੁੱਕੇ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੇ ਅਫਸਰਾਂ ਦਾ ਤੇ ਪੰਜਾਬ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੀ ਵੀ ਜਿਹੜੀ ਆ ਇਹ ਸਾਂਝੇ ਜਾਂ ਭਾਈਵਾਲੀ ਸਾਹਮਣੇ ਦਿਖਾਈ ਦਿੱਤੀ ਸੀ ਕਿ ਜਦੋਂ ਵੱਡੇ ਅਫਸਰਾਂ ਦੇ ਨਾਮ ਆਏ ਤਾਂ ਫਿਰ ਇਹ ਨਵੀਂ ਸਕੀਮ ਘੜ ਲਈ ਗਈ ਤੇ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ ਤੇ ਫਿਰ ਕੇਸ ਚੋਂ ਲੋਕੀ ਹੌਲੀ ਹੌਲੀ ਬਾਹਰ ਨਿਕਲਣੇ ਸ਼ੁਰੂ ਹੋ ਗਏ, ਕਿਉਂਕਿ ਮਸਲਾ ਦੋ ਆਈਏਐਸ ਅਫਸਰਾਂ ਦਾ ਵੀ ਸੀ ਜਿਨ੍ਹਾਂ ਦੀਆਂ ਘਰ ਵਾਲੀਆਂ ਦੇ ਖਾਤੇ ਦੇ ਵਿੱਚ ਵੀ ਪੈਸੇ ਗਏ ਸੀ। ਹਾਲਾਂਕਿ ਘਰ ਵਾਲੀਆਂ ਦਾ ਕਿੰਨਾ ਕੀ ਕਸੂਰ ਹੈ ਜਾਂ ਉਹਨਾਂ ਦੇ ਘਰ ਵਾਲੇ ਜੋ ਆਈਏਐਸ ਅਫਸਰ ਉਹਨਾਂ ਉਹਨਾਂ ਦੀ ਕਿੰਨੀ ਕੀ ਲਾਲਸਾ ਸੀ ਜਾਂ ਲਾਲਸਾ ਦੇ ਵਿੱਚ ਉਹ ਫਸ ਗਏ ਸੀ ਜਾਂ ਗੁੰਮਰਾਹ ਹੋਏ ਸੀ, ਇਹ ਜਾਂਚ ਤੇ ਹੋਣੀ ਚਾਹੀਦੀ ਸੀ, ਲੇਕਿਨ ਵਿਜੀਲੈਂਸ ਦੀਆਂ ਜਿਹੜੀਆਂ ਪੈੜਾਂ ਵਾ ਉਹ ਵੱਡੇ ਅਫਸਰਾਂ ਤੱਕ ਪਹੁੰਚੀਆਂ ਹੀ ਨਹੀਂ, ਜਿਹਦੇ ਚੱਲਦੇ ਮਾਮਲਾ ਕਾਫੀ ਹੱਦ ਤੱਕ ਰਫਾ ਦਫਾ ਹੋ ਗਿਆ। ਲੇਕਿਨ ਕੁਝ ਜਿਹੜੇ ਹੇਠਲੇ ਆਮ ਲੋਕ ਸੀ, ਮਾਤੜ ਲੋਕ ਸੀ ਜਾਂ ਫਿਰ ਜਿਹੜੇ ਆਮ ਮੁਲਾਜ਼ਮ ਸੀ, ਉਹ ਜ਼ਰੂਰ ਵਿਜੀਲੈਂਸ ਦੇ ਜਿਹੜੇ ਨੇ ਸ਼ਿਕੰਜੇ ਵਿੱਚ ਆ ਚੁੱਕੇ ਸੀ। ਤੇ ਹੁਣ ਕਈ ਜਿਹੜੇ ਅਫਸਰ ਨੇ ਉਹਨਾਂ ਦੇ ਖਿਲਾਫ ਹੁਣ ਸਰਕਾਰ ਨੇ ਜਿਹੜੀ ਆ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਹੈ। ਤੇ ਜੇ ਕੇਸ ਚਲਾਉਣ ਦੀ ਪ੍ਰਵਾਨਗੀ ਉਸ ਅਫਸਰ ਦੇ ਖਿਲਾਫ ਦਿੱਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਕਰੀਬ ਸੌ ਤੋਂ ਵੱਧ ਲੋਕਾਂ ਨੂੰ ਇੱਕ ਸੌ ਤੇਈ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ। ਹੁਣ ਸਵਾਲ ਹੈ ਕਿ ਜਿਹੜਾ ਮੁਆਵਜ਼ਾ ਵਾ ਇਹ ਕਿਵੇਂ ਦਿੱਤਾ ਗਿਆ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਕਿੱਲੇ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੀਆਂ ਨਿਯਮ ਜਾਂ ਜਿਹੜੇ ਉਹਨਾਂ ਦੇ ਤੈਅ ਕੀਤੇ ਗਏ ਜਿਹੜੇ ਸ਼ਰਤਾਂ ਨੇ ਕਿ ਇੱਕ ਕਿੱਲੇ ਤੋਂ ਵੱਧ, ਇੱਕ ਕਿੱਲੇ ਦੇ ਵਿੱਚ ਸੌ ਤੋਂ ਵੱਧ ਜਿਹੜੇ ਨੇ ਅਮਰੂਦਾਂ ਦੇ ਬੂਟੇ ਲਗਾਏ ਨਹੀਂ ਜਾ ਸਕਦੇ ਔਰ ਇੱਕ ਅਮਰੂਦ ਦਾ ਬੂਟਾ ਜਿਹੜਾ ਵੱਡਾ ਹੋਣ ਤੇ ਉਹਨੂੰ ਸਮਾਂ ਲੱਗਦਾ, ਲੇਕਿਨ ਇੱਥੇ ਇੱਕ ਕਿੱਲੇ ਦੇ ਵਿੱਚ ਹਜ਼ਾਰਾਂ ਬੂਟੇ ਦਿਖਾ ਕੇ ਕਰੋੜਾਂ ਰੁਪਏ ਦਾ ਮੁਆਵਜ਼ਾ ਲਿਆ, ਜਿਹਦੇ ਵਿੱਚ ਪੰਜਾਬ ਦੇ ਵੱਡੇ ਅਫਸਰਾਂ ਦੀ ਵੀ ਮਿਲੀ ਭੁਗਤ। ਤੇ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਨਾਇਬ ਤਹਿਸੀਲਦਾਰ, ਉਸ ਨਾਇਬ ਤਹਿਸੀਲਦਾਰ ਦੇ ਖਿਲਾਫ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਹੈ ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਨੇ ਸੌ ਤੋਂ ਵੱਧ ਲੋਕਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਇੱਕ ਸੌ ਤੇਈ ਕਰੋੜ ਰੁਪਏ ਵੰਡੇ ਨੇ।
ਹਾਲਾਂਕਿ ਘਪਲਾ ਤੇ ਕਰੋੜਾਂ ਦਾ, ਲੇਕਿਨ ਕਈ ਜਿਹੜੇ ਨੇ ਵੱਡੇ ਲੋਕ ਨੇ, ਉਹਨਾਂ ਨੇ ਮਿਲੀ ਭੁਗਤ ਦੇ ਨਾਲ ਸਰਕਾਰ ਨਾਲ ਮਿਲ ਕੇ ਜਿਹੜੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਕਰਵਾ ਦਿੱਤੇ ਸੀ। ਅਦਾਲਤ ਦਾ ਵੀ ਸਹਾਰਾ ਲਿਆ ਗਿਆ, ਪਰ ਹੁਣ ਮਾਮਲਾ ਹੋਰ ਜਿਹੜਾ ਵਾ ਗੰਭੀਰ ਬਣਦਾ ਜਾ ਰਿਹਾ ਹੈਗਾ ਕਿ ਜਦ ਇਸ ਅਧਿਕਾਰੀ ਦੇ ਖਿਲਾਫ ਸਰਕਾਰ ਨੇ ਪ੍ਰਵਾਨਗੀ ਦਿੱਤੀ ਹੈ ਤੇ ਲਾਜ਼ਮੀ ਤੌਰ ਤੇ ਕਈ ਪਰਤਾਂ ਦਾ ਖੁੱਲ੍ਹਣਾ ਵੀ ਬੜਾ ਜ਼ਰੂਰੀ ਆ ਕਿ ਹੇਠਲੇ ਲੈਵਲ ਦੇ ਜਿਹੜੇ ਮੁਲਾਜ਼ਮ ਜਾਂ ਅਫਸਰ ਫੜੇ ਗਏ ਹੈਗੇ ਨੇ, ਵੱਡੇ ਜਿਹੜੇ ਅਫਸਰ ਨੇ ਜਿਹੜੇ ਉਸ ਸਮੇਂ ਮੋਹਾਲੀ ਜਾਂ ਗਮਾਡਾ ਜਾਂ ਹੋਰ ਵੱਖ-ਵੱਖ ਵਿਭਾਗਾਂ ਦੇ ਵਿੱਚ ਤੈਨਾਤ ਸੀ, ਉਹਨਾਂ ਦੀ ਕੀ ਮਿਲੀ ਭੁਗਤ ਆ, ਉਹ ਵੀ ਜਿਹੜੇ ਨੇ ਚਿਹਰੇ ਬੇਨਕਾਬ ਹੋਣੇ ਚਾਹੀਦੇ। ਲੇਕਿਨ ਕੁੱਲ ਮਿਲਾ ਕੇ ਦੇਖਦੇ ਹਾਂ ਕਿ ਜਿਹੜੇ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਨਾਇਬ ਤਹਿਸੀਲਦਾਰ ਦੇ ਖਿਲਾਫ ਜਿਹੜਾ ਕੇਸ ਚਲਾਉਣ ਦੀ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ, ਉਹਦੇ ਨਾਲ ਕਿੰਨਾ ਕੀ ਇਸ ਕੇਸ ਦਾ ਜਿਹੜਾ ਵਾ ਪਰਦਾਫਾਸ਼ ਹੁੰਦਾ, ਉਹ ਗੁੰਮਨਾਮ ਚਿਹਰੇ ਜਾਂ ਬੇਨਕਾਬ ਜਿਹੜੇ ਲੋਕ ਸੀ ਕਿ ਉਹ ਜਿਹੜੇ ਚਿਹਰੇ ਨੇ ਉਹ ਬੇਨਕਾਬ ਹੋਣਗੇ, ਇਹ ਸਮਾਂ ਹੀ ਤੈਅ ਕਰੇਗਾ। ਲੇਕਿਨ ਫਿਲਹਾਲ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਔਰ ਇੱਕ ਅਧਿਕਾਰੀ ਦੇ ਖਿਲਾਫ ਜਿਹੜਾ ਵਾ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਖੁਲਾਸੇ ਹੁੰਦੇ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।